ਉਹਨਾਂ ਵੱਲੋਂ, ਮਿਹਰ ਵਾ- ਵਾਲਿਆਂ ਵੱਲੋਂ ਉਹਨਾਂ ਨੇ ਕਿਹਾ ਵੀ ਕੁਛ ਨਾ ਕੁਛ ਇਲਾਜ 'ਚ ਅਣਗਹਿਲੀ ਹੋਈ ਹੈ। ਆਫ the record ਉਹਨਾਂ ਨੇ ਸਾਫ਼ ਦੱਸਿਆ ਸਾਨੂੰ ਕਿ ਅ, ਹੁਣ ਬੜੀ ਕ੍ਰਿਟੀਕਲ ਸਿਚੁਏਸ਼ਨ ਹੈ ਤੇ ਆਪਾਂ ਨੂੰ ਡਾਇਲਾਸਿਸ ਤੇ ਲੈ ਜਾਣੀ ਪਊਗੀ ਤੇ
ਟੈਸਟ ਕਰਾਉਂਦੇ ਹਾਂ ਤਾਂ ਉਹਦੇ 'ਚ ਪੀਲੀਆ ਪਾਇਆ ਜਾਂਦਾ ਤੇ ਅਸੀਂ ਕੁਝ ਘੰਟੇ ਉਹਨੂੰ ਮੈਨੇਜ ਕਰਦੇ ਹਾਂ, ਦੋ ਤਿੰਨ ਘੰਟੇ ਜੋ ਸਾਡੀ ਮੈਡੀਕਲ ਲਾਈਨ ਹੈਗੀ ਹੈ।
ਉਹਦੇ ਨੱਕ ਦਾ ਇੱਕ ਛੋਟੇ ਜਿਹਾ ਹੱਡੀ ਦਾ ਆਪਰੇਸ਼ਨ ਕਰਾਉਣ ਵਾਸਤੇ ਮਿਹਰ ਹਸਪੀਟਲ 'ਚ ਅ, ਕਰਾਇਆ ਸੀ। ਉਹਦੀ ਸਰਜਰੀ ਹੋਈ, ਦੋ ਢਾਈ ਘੰਟੇ ਦੇ ਤਕਰੀਬਨ ਚਲੀ ਤੇ ਉਸ ਤੋਂ ਬਾਅਦ ਲਗਾਤਾਰ ਗੁੜੀਆ ਦੀ ਤਬੀਅਤ ਵਿਗੜਨੀ ਸ਼ੁਰੂ ਹੋ ਗਈ।
ਤਾਂ ਇੱਦਾਂ ਹੁੰਦਾ ਨਹੀਂ, ਅਸੀਂ ਆਪਣੇ ਲਾਈਫ 'ਚ ਦੇਖਿਆ ਕੋਈ ਡਰੱਗ ਰਿਐਕਸ਼ਨ ਕਰ ਗਈ ਹੋਵੇ, ਕੁਛ ਹੋ ਗਿਆ ਹੋਵੇ, ਉਹਦਾ ਪੀਲੀਆ ਟੈਸਟ ਕਰਦੇ ਆ। ਤਾਂ ਅਸੀਂ ਕਹਿਣਾ ਸਾਨੂੰ ਵੀ ਸਾਨੂੰ ਵੀ ਇਹ ਇੱਕ ਮੈਡੀਕਲ ਮਿਸ ਐਡਵੈਂਚਰ ਲੱਗ ਰਿਹਾ ਵੀ ਇੱਕ ਯੰਗ ਪੇਸ਼ੈਂਟ ਨਾਲ ਇੱਦਾਂ ਕਿਉਂ ਹੋਇਆ।
ਜੁੜੇ ਹੋ ਮਾਂ ਬੋਲੀ ਨਿਊਜ਼ ਦੇ ਨਾਲ ਤੇ ਮੈਂ ਜਸਵਿੰਦਰ ਸੈਂਡੀ। ਅੱਜ ਇੱਕ ਬੜਾ ਹੀ ਅਜੀਬੋ-ਗਰੀਬ ਮਾਮਲਾ ਦੇਖਣ 'ਚ ਸਾਹਮਣੇ ਆਇਆ, ਜਿਹੜਾ ਕਿ ਨਾ ਕਿਤੇ ਇੱਕ ਲੜਕੀ ਦੀ ਮੌਤ ਹੋ ਜਾਂਦੀ ਹੈ। ਮਿਹਰ ਹਸਪਤਾਲ ਤੁਹਾਨੂੰ ਦਿਖਾਉਣਾ ਚਾਹਾਂਗਾ, ਬੰਨਾ ਰੋਡ ਦੇ ਉੱਪਰ ਫੈਕਟਰੀ ਉਹਦੇ ਉੱਪਰ ਸਥਿਤ ਹੈ ਜਿਹੜਾ ਮਿਹਰ ਹਸਪਤਾਲ ਹੈ। ਇੱਥੇ ਇੱਕ ਲੜਕੀ ਦੀ ਤਿੰਨ ਮਹੀਨੇ ਬਾਅਦ ਮੈਰਿਜ ਹੋਣੀ ਹੁੰਦੀ ਹੈ, ਵਿਆਹ ਹੋਣਾ ਹੁੰਦਾ ਹੈ, ਤਾਂ ਉਸ ਲੜਕੀ ਦੇ ਨੱਕ ਦੀ ਹੱਡੀ ਵਧੀ ਹੁੰਦੀ ਹੈ। ਨੱਕ ਦੇ ਹੱਡੀ ਦਾ ਆਪਰੇਸ਼ਨ ਕਰਾਉਣ ਵਾਸਤੇ ਉਹਨੂੰ ਉਰੇ ਲੈ ਕੇ ਆਇਆ ਜਾਂਦਾ, ਪਰ ਜਦੋਂ ਆਪਰੇਸ਼ਨ ਕਰਾਇਆ ਜਾਂਦਾ ਤਾਂ ਉਸ ਤੋਂ ਤੀਜੇ ਦਿਨ ਬਾਅਦ ਤੀਜੇ ਦਿਨ ਬਾਅਦ ਉਸ ਤੋਂ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਕਿ ਮੌਤ ਹੋਣ ਦਾ ਕਾਰਨ ਜਿਹੜੇ ਕਿ ਪਰਿਵਾਰਜਨਕ ਮੈਂਬਰ ਨੇ, ਉਹਨਾਂ ਦਾ ਕਹਿਣਾ ਕਿ ਜਿਹੜੀ ਇਹ ਮੌਤ ਹੋਈ ਹੈ ਲੜਕੀ ਦੀ, ਉਹ ਜਿਹੜੀ ਗਲਤੀ ਹੈ ਡਾਕਟਰ ਸਾਹਿਬ ਦੀ ਗਲਤੀ ਕਰਕੇ ਹੋਈ ਹੈ, ਕਿਉਂਕਿ ਇਹਨਾਂ ਨੇ ਕਿਤੇ ਨਾ ਕਿਤੇ ਡਾਕਟਰ ਸਾਹਿਬ ਦਾ ਜਿਹੜਾ ਗਲਤ ਆਪਰੇਸ਼ਨ ਕਰਨ ਕਰਕੇ ਸਾਡੀ ਬੇਟੀ ਦੀ ਮੌਤ ਹੋਈ ਹੈ। ਉਸ ਤੋਂ ਬਾਅਦ ਉਸ ਬੱਚੀ ਨੂੰ, ਉਸ ਕੁੜੀ ਨੂੰ, ਉਸ ਬੱਚੀ ਨੂੰ ਜਿਹਦਾ ਕਿ ਤਿੰਨ ਮਹੀਨੇ ਬਾਅਦ ਵਿਆਹ ਹੋਣਾ ਹੁੰਦਾ ਹੈ, ਇੱਕ ਨੱਕ ਦਾ ਸਪੈਸ਼ਲ ਛੋਟਾ ਜਿਹਾ ਆਪਰੇਸ਼ਨ ਕਰਾਉਣ ਵਾਸਤੇ ਉਰੇ ਲੈ ਕੇ ਆਇਆ ਜਾਂਦਾ, ਕਿਉਂਕਿ ਜਦੋਂ ਨੱਕ ਦੀ ਹੱਡੀ ਵੱਧਦੀ ਹੈ ਤਾਂ ਨੱਕ ਦੇ ਵਿੱਚੋਂ ਘੁਰਾੜੇ ਆਣੇ ਸ਼ੁਰੂ ਹੋ ਜਾਂਦੇ ਆ। ਸੋ ਇਹੋ ਜਿਹੇ ਕਈ ਸਿੰਪਟਮਸ ਹੁੰਦੇ ਜਿਹੜੇ ਦੇਖਦੇ ਦਿਖਾਈ ਜਾਂਦੇ ਆ, ਤਾਂ ਉਹਦੇ ਵਾਸਤੇ ਕਿਉਂਕਿ ਵਿਆਹ ਦਾ ਪ੍ਰੋਗਰਾਮ ਹੁੰਦਾ, ਸੋ ਉਸ ਵਾਸਤੇ ਤਾਂ ਉਹਨਾਂ ਨੇ ਕੁੜੀ ਦਾ ਆਪਰੇਸ਼ਨ ਉਰੇ ਤੋਂ ਕਰਾਇਆ ਜਾਂਦਾ। ਤਾਂ ਉਸ ਤੋਂ ਉਸਦੇ ਪਰਿਵਾਰਜਨਕ ਨੇ, ਉਹਨਾਂ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਜੋ ਸਾਡੀ ਕੁੜੀ ਦਾ ਆਪਰੇਸ਼ਨ ਹੋਇਆ ਉਹ ਇਸ ਡਾਕਟਰ ਸਾਹਿਬ ਦੀ ਅਣਗਹਿਲੀ ਤੇ ਗਲਤੀ ਕਰਕੇ ਹੋਇਆ। ਸੋ ਉਹਨਾਂ ਦੇ ਤੁਹਾਡੇ ਬਿਆਨ ਨੇ ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਾਲ ਦਿਖਾਏ ਜਾਣਗੇ। ਪਰ ਡਾਕਟਰ ਸਾਹਿਬ ਦਾ ਕਹਿਣਾ ਕਿ ਮੇਰੇ ਵੱਲੋਂ ਆਪਰੇਸ਼ਨ ਬਿਲਕੁਲ ਠੀਕ ਕੀਤਾ ਗਿਆ, ਮਾਈਨਰ ਜਿਹਾ ਆਪਰੇਸ਼ਨ ਹੁੰਦਾ ਹੈ, ਨੱਕ ਦੀ ਹੱਡੀ ਵਧੀ ਹੁੰਦੀ ਹੈ, ਨੱਕ ਦੀ ਹੱਡੀ ਦਾ ਆਪਰੇਸ਼ਨ ਕਰਨ ਤੋਂ ਬਾਅਦ ਕੋਈ ਜਿਹੀ ਗੱਲ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ ਕਿ ਉਸ ਦੇ ਵਿੱਚ ਕਿ ਕਿਸੇ ਕੁੜੀ ਦੀ ਡੈਥ ਹੋ ਜਾਏ ਜਾਂ ਕਿਸੇ ਬੰਦੇ ਦੀ ਇਸ ਤਰ੍ਹਾਂ ਡੈਥ ਹੋ ਜਾਏ ਜਾਂ ਕਿਸੇ ਬੰਦੇ ਦੀ ਮੌਤ ਹੋ ਜਾਏ।
ਅ, ਮੇਰਾ ਨਾਮ ਸ਼ਿਵ ਕੁਮਾਰ ਹੈ ਜੀ ਤੇ ਆਪਾਂ ਡੇਰਾਬੱਸੀ ਦੇ ਰਹਿਣ ਵਾਲੇ ਆ ਜੀ। ਅਸੀਂ ਅੱਜ ਆਏ ਹਾਂ ਕਿ ਸਾਡੀ ਮੇਰੀ ਆਪਣੀ ਭਤੀਜੀ ਤੇ ਰਜੇਸ਼ ਜੀ ਦੀ ਬੇਟੀ ਦੀਆ, ਸਾਡੀ ਬੇਟੀ, ਅਸੀਂ ਇੱਥੇ ਉਹਨਾਂ ਦੀ ਭੂਆ ਰਹਿੰਦੀ ਹੈ ਪਟਿਆਲੇ, ਤੇ ਇੱਥੇ ਬਾਈ ਤਰੀਕ ਨੂੰ ਅਸੀਂ ਉਹਦੇ ਨੱਕ ਦਾ ਇੱਕ ਛੋਟੇ ਜਿਹਾ ਹੱਡੀ ਦਾ ਆਪਰੇਸ਼ਨ ਕਰਾਉਣ ਵਾਸਤੇ ਮਿਹਰ ਹਸਪੀਟਲ 'ਚ ਐਡ- ਕਰਾਇਆ ਸੀ, ਉਹਦੀ ਸਰਜਰੀ ਹੋਈ, ਦੋ ਢਾਈ ਘੰਟੇ ਦੇ ਤਕਰੀਬਨ ਚਲੀ ਤੇ ਉਸ ਤੋਂ ਬਾਅਦ ਲਗਾਤਾਰ ਗੁੜੀਆ ਦੀ ਤਬੀਅਤ ਵਿਗੜਨੀ ਸ਼ੁਰੂ ਹੋ ਗਈ ਤੇ ਇੱਕ ਰਾਤ ਉੱਥੇ ਰੱਖੀ ਤੇ ਅਸੀਂ ਲਗਾਤਾਰ ਉਹਨਾਂ ਨੂੰ ਦੱਸਦੇ ਰਹੇ ਤੇ ਉਹ ਅਲੱਗ-ਅਲੱਗ ਇੰਜੈਕਸ਼ਨ ਤੇ ਦਵਾਈਆਂ ਦਿੰਦੇ ਰਹੇ ਕਿ ਇਹ ਗੈਸ ਦੀ ਪ੍ਰੋਬਲਮ ਹੈ ਜਾਂ ਛੋਟੀ ਮੋਟੀ ਪ੍ਰੋਬਲਮ ਹੈ, ਠੀਕ ਹੋ ਜੂਗੀ। ਤੇ ਕਰ ਕਰਕੇ ਪ- ਲਗਾਤਾਰ ਪ੍ਰੋਬਲਮ 'ਚ ਰਹੀ ਗੁੜੀਆ ਤੇ ਤੇਈ ਤਰੀਕ ਨੂੰ ਉਹਨਾਂ ਨੇ ਇੱਥੋਂ ਛੁੱਟੀ ਕਰਤੀ, ਜਦਕਿ ਅਸੀਂ ਬਿਲਕੁਲ ਵੀ ਸੈਟੀਸਫਾਈਡ ਨਹੀਂ ਸੀ ਕਿ ਗੁੜੀਆ ਦੀ ਤਬੀਅਤ ਠੀਕ ਨਹੀਂ ਹੈਗੀ ਤੇ ਉਹਦੇ ਲੱਕ ਤੋਂ ਨੀਚੇ ਦਾ ਹਿੱਸਾ ਵੀ ਲਗਾਤਾਰ ਸੁੰਨ ਹੁੰਦਾ ਜਾ ਰਿਹਾ, ਜਿੱਦਾਂ ਗੁੜੀਆ ਦੱਸ ਰਹੀ ਸੀ। ਤੇ ਚਲੋ ਉਹਨਾਂ ਦੀ ਗੱਲਾਂ 'ਚ ਆ ਕੇ ਉਹ ਕਹਿੰਦੇ ਵੀ ਸਿਰਫ ਇੱਕ ਪੇਨ ਕਿਲਰ ਦੇਣੀ ਹੈ, ਜਾ ਕੇ ਵੀ ਠੀਕ ਰਹੂਗੀ, ਕੋਈ ਨਹੀਂ, ਇਹ ਛੋਟੀ ਮੋਟੀ ਪ੍ਰੋਬਲਮਸ ਆਉਂਦੀ ਹੈ। ਤੇ ਅਸੀਂ ਘਰ ਗਏ ਤੇ ਲਗਾਤਾਰ ਫਿਰ ਘਰ ਜਾ ਕੇ ਜਿੱਦਾਂ ਉਹਨਾਂ ਨੇ ਡਾਕਟਰ ਨੇ ਕਿਹਾ, ਫੋਨ ਤੇ ਵੀ ਗੱਲ ਹੋਈ ਤੇ ਅਸੀਂ ਪੇਨ ਕਿਲਰ ਸਿੰਪਲ ਇੱਕ ਦਿੱਤੀ। ਪਰ ਰਾਤ ਨੂੰ ਬਹੁਤ ਜ਼ਿਆਦਾ ਜਦੋਂ ਸਾਂਸ ਲੈਣ 'ਚ ਵੀ ਤਕਲੀਫ ਹੋਣ ਲੱਗੀ, ਅਸੀਂ ਸਵੇਰੇ ਸਵੇਰ ਉਹਨਾਂ ਨੇ ਕਿਹਾ ਲੈ ਆਇਓ ਤੇ ਸਵੇਰੇ ਅਸੀਂ ਫੇਰ ਦੁਬਾਰਾ ਜਾ ਕੇ ਹਸਪੀਟਲ ਲੈ ਗਏ ਤੇ ਉਹਨਾਂ ਨੇ ਗੁੜੀਆਂ ਦੀ ਤਬੀਅਤ ਨੂੰ ਦੇਖਦੇ ਹੋਏ ਬਿਲਕੁਲ ਸਾਨੂੰ ਬਾਅਦ 'ਚ ਹੀ ਦੱਸਿਆ ਕਿ ਅਸੀਂ ਤਾਂ ਰੈਫਰ ਕਰ ਰਹੇ ਹਾਂ ਇਹਨੂੰ ਤੇ ਉੱਥੇ ਲੈ ਜਾਣਾ ਜ਼ਰੂਰੀ ਹੈ, Punjab heart hospital, Patiala heart hospital ਇੱਥੇ। ਤੇ ਅਸੀਂ ਜਦੋਂ ਉਰੇ ਲੈ ਕੇ ਆਏ ਤੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਵੀ ਹੁਣ ਤਾਂ ਬਹੁਤ ਕ੍ਰਿਟੀਕਲ ਸਿਚੁਏਸ਼ਨ ਹੈ ਤੇ ਮਲਟੀਪਲ ਆਰਗਨਸ ਫੇਲਿਅਰ ਹੋ ਚੁੱਕੇ ਨੇ ਕੁੜੀ ਦੇ ਤੇ ਸਾਰੇ ਕਿਡਨੀਆਂ ਕੰਮ ਕਰਨੀ ਬੰਦ ਕਰ ਗਈਆਂ, ਲੰਗਸ ਸਾਰੇ ਹੀ, ਫੇਫੜੇ ਤੇ ਸਾਰੇ। ਤੇ ਆਪਾਂ ਤਾਂ ਆਪ ਹੈਰਾਨ ਰਹਿ ਗਏ ਵੀ ਕਿਸ ਤਰ੍ਹਾਂ ਉਹਨਾਂ ਵੱਲੋਂ, ਮਿਹਰ ਵਾ- ਵਾਲਿਆਂ ਵੱਲੋਂ ਉਹਨਾਂ ਨੇ ਕਿਹਾ ਵੀ ਕੁਛ ਨਾ ਕੁਛ ਇਲਾਜ ਚ ਅਣਗਹਿਲੀ ਹੋਈ ਹੈ। ਆਫ the record ਉਹਨਾਂ ਨੇ ਸਾਫ਼ ਦੱਸਿਆ ਸਾਨੂੰ ਕਿ ਅ, ਹੁਣ ਬੜੀ ਕ੍ਰਿਟੀਕਲ ਸਿਚੁਏਸ਼ਨ ਹੈ ਤੇ ਆਪਾਂ ਨੂੰ ਡਾਇਲਾਸਿਸ ਤੇ ਲੈ ਜਾਣੀ ਪਊਗੀ ਤੇ ਕੁੜੀ। ਪਰ ਡਾਇਲਾਸਿਸ ਤੋਂ ਜਾਣ ਤੋਂ ਪਹਿਲਾਂ ਮਤਲਬ ਉਹਨਾਂ ਨੇ ਦੱਸਿਆ ਕਿ ਤੁਹਾਡੀ ਬੇਟੀ ਦੀ ਡੈਥ ਹੋ ਚੁੱਕੀ ਹੈ।
ਸਰ, ਕੋਈ ਪਹਿਲਾਂ ਹਿਸਟਰੀ ਹੈਗੀ ਹੈ?
ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਨਹੀਂ, ਬਿਲਕੁਲ ਯੰਗ ਕੁੜੀ ਹੈ, ਸਿਰਫ ਚੌਵੀ ਸਾਲ ਦੀ ਉਮਰ ਹੈ ਤੇ ਅੱਜ ਤੱਕ ਕਿਸੇ ਵੀ ਤਰ੍ਹਾਂ ਦੀ, ਦੇਖੋ ਅੱਜ ਕੱਲ੍ਹ ਜੇ ਹਿਸਟਰੀ ਹੁੰਦੀ ਹੈ ਤਾਂ ਵੈਸੇ ਹੀ ਅੱਜ ਕੱਲ੍ਹ ਤਾਂ ਹਰ ਜਗ੍ਹਾ ਆਧਾਰ ਕਾਰਡ ਸਬਮਿਟ ਹੁੰਦਾ ਹੈ ਤੇ ਉਸ ਨਾਲ ਨਿਕਲ ਆਉਂਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਮੈਡੀਕਲ ਹਿਸਟਰੀ ਨਹੀਂ ਸੀ, ਬੜੀ ਇੱਕ ਸਿੰਪਲ ਜਿਹਾ ਨੱਕ ਦਾ ਆਪਰੇਸ਼ਨ ਸੀ ਗੁੜੀਆ ਦਾ।
ਕਿਹੜੀ ਵਿਆਹ ਦੀ ਵੀ ਗੱਲ?
ਹਾਂ, ਪੰਦਰਾਂ ਵੀਹ ਦਿਨ ਪਹਿਲਾਂ ਹੀ ਗੁੜੀਆ ਦੀ ਇੰਗੇਜਮੈਂਟ ਹੋਈ ਸੀ ਤੇ ਮਹੀਨੇ ਦੋ ਮਹੀਨੇ ਬਾਅਦ ਅਸੀਂ ਵਿਆਹ ਰੱਖਿਆ ਹੋਇਆ ਸੀ।
ਵਿਆਹ ਰੱਖਿਆ ਹੋਇਆ ਜੀ।
ਤੇ ਇਸ ਤਰ੍ਹਾਂ ਇੱਕ ਪਰਿਵਾਰ ਦੀ ਨਹੀਂ, ਇਹਨਾਂ ਨੇ ਤਾਂ ਮਿਹਰ ਹਸਪੀਟਲ ਵਾਲਿਆਂ ਦੇ ਕਰਕੇ ਤਾਂ ਕਈ ਪਰਿਵਾਰਾਂ ਦੀ ਜ਼ਿੰਦਗੀਆਂ ਜਿਹੜੀ ਖਰਾਬ ਹੋਈ।
ਕਿਹੜੇ ਸੀਗੇ ਜਿਨ੍ਹਾਂ ਦੇ ਦੁਆਰਾ?
ਇਹ ਡਾਕਟਰ ਦਾ ਨਾਮ ਮੈਨੂੰ ਸਹੀ ਸਹੀ ਯਾਦ ਨਹੀਂ, ਡਾਕਟਰ ਦਾ ਨਾਮ ਯਾਦ ਹੈ? ਇਹ ਪੂਰੀ ਜਿਹੜੀ ਉਹਨਾਂ ਦੀ ਉਸ 'ਚ ਹਿਸਟਰੀ ਹੈ ਜੀ, ਉਸ 'ਚ ਪੂਰਾ ਹੋਣਾ ਅਸੀਂ ਵੀ ਦੁੱਖ 'ਚ।
ਆਪਰੇਸ਼ਨ ਤੋਂ ਕਿੰਨੇ ਟਾਈਮ ਬਾਅਦ ਹਾਲਤ ਵਿਗੜਨੀ ਸ਼ੁਰੂ ਹੋਈ?
ਜਦੋਂ ਹਲਕਾ ਹਲਕਾ ਹੋਸ਼ ਚ ਆਉਣ ਲੱਗੀ ਕੁੜੀ ਤਾਂ ਉਹਨਾਂ ਨੇ ਅ, ਉਹਦੀ ਭੂਆ ਦੱਸਦੀ ਹੈ ਜੋ ਨਾਲ ਸੀ ਉਸ ਦਿਨ, ਤੇ ਉਹ ਦੱਸਣਾ ਸ਼ੁਰੂ ਕਰਤਾ ਸੀ ਉਹਨੇ ਲਗਾਤਾਰ ਮੇਰੇ ਦਰਦ ਹੋ ਰਿਹਾ। ਜਿੱਦਾਂ ਜਿੱਦਾਂ ਹੋਸ਼ ਸੈਂਸ ਆਂਦੀ ਜਾ ਰਹੀ ਸੀ ਤੇ ਉਹ ਲਗਾਤਾਰ ਦਰਦ ਬਿਲਕੁਲ ਠੀਕ ਨਹੀਂ ਹੋਇਆ ਉਹਦਾ ਜੀ।
ਹੁਣ ਸਰ, ਤੁਸੀਂ ਪੁਲਿਸ ਨੂੰ ਜਾਂ ਕੋਈ ਕਾਰਵਾਈ ਨੂੰ ਕਿਹਾ?
ਬਿਲਕੁਲ ਜੀ, ਬਿਲਕੁਲ, ਅਸੀਂ ਅ, ਪੁਲਿਸ ਥਾਣੇ 'ਚ ਸ਼ਿਕਾਇਤ ਦੇ ਕੇ ਆਏ ਹਾਂ ਤੇ ਹੁਣ ਮੈਡੀਕਲ ਸਰਜਨ ਸਾਹਿਬ ਨੂੰ ਵੀ ਸ਼ਿਕਾਇਤ ਦੇ ਰਹੇ ਹਾਂ ਤੇ ਅ, ਅਸੀਂ ਰਿਕਵੈਸਟ ਵੀ ਕੀਤੀ ਹੈ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਕਿ ਸਾਡੀ ਤੇ ਹਸਪੀਟਲ ਨੂੰ, ਹੁਣ ਰਜਿੰਦਰਾ ਹਸਪੀਟਲ 'ਚ ਆਏ ਹਾਂ, ਤੇ ਕਿ ਸਾਡੀ ਬੇਟੀ ਦਾ ਜਿਹੜਾ ਹੈ ਉਹ ਪ੍ਰੋਪਰ ਬੋਰਡ ਨਾਲ ਪੋਸਟਮਾਰਟਮ ਕਰਵਾਇਆ ਜਾਵੇ ਤੇ ਉਹਦੀ ਵੀਡੀਓਗ੍ਰਾਫੀ ਕਰਾਈ ਜਾਏ। ਤੇ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਜੀ ਵੀ ਕੜੀ ਤੋਂ ਕੜੀ ਸਜ਼ਾ ਮਿਲੇ ਤਾਂ ਕਿ ਬਾਕੀਆਂ ਦਾ ਬਾਕੀਆਂ ਨਾਲ ਇਹੋ ਜਿਹਾ ਗਲਤ ਨਾ ਹੋਏ ਤੇ ਕਈ ਫੈਮਲੀਆਂ ਜਿੱਦਾਂ ਬਰਬਾਦ ਹੋ ਰਹੀਆਂ ਹਨ ਪ੍ਰਾਈਵੇਟ ਹਸਪਤਾਲਾਂ ਕਰਕੇ, ਇਹ ਠੀਕ ਹੋਏ।
ਹੋਇਆ ਸੀ ਪਿਛਲੇ ਕੁਝ ਚਾਰ ਪੰਜ ਦਿਨ ਪਹਿਲਾਂ, ਤਾਂ ਉਸ ਤੋਂ ਬਾਅਦ ਉਹ
ਸਰ, ਸਾਹਮਣੇ ਦੇਖ ਕੇ ਇੱਧਰ।
ਲੜਕੀ ਦੀ ਡੈਥ ਹੋ ਜਾਂਦੀ ਹੈ। ਉਹ ਡੈਥ ਹੋਣ ਤੋਂ ਬਾਅਦ ਪਰਿਵਾਰ ਵਾਲੇ ਇਲਜ਼ਾਮ ਲਗਾ ਰਹੇ ਨੇ ਕਿ ਤੁਸੀਂ ਜਿਹੜਾ ਆਪਰੇਸ਼ਨ ਆ ਉਹ ਠੀਕ ਨਹੀਂ ਕੀਤਾ, ਜਿਸ ਕਰਕੇ ਉਹਨਾਂ ਦੀ ਲੜਕੀ ਦਾ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੀ ਗੱਲ ਤਾਂ ਡੈਥ ਹੋਈ, ਬੜੀ ਮੰਦਭਾਗੀ ਘਟਨਾ, ਡੈਥ ਹੋਈ, ਠੀਕ ਹੈ। ਬਹੁਤ ਮਾੜਾ ਹੋਇਆ ਪਰਿਵਾਰ ਲਈ ਤੇ ਸਾਡੇ ਹਸਪੀਟਲ ਲਈ। ਡੈਥ ਹੋਣੀ ਨਹੀਂ ਚਾਹੀਦੀ। ਕੋਈ ਵੀ ਆਪਰੇਸ਼ਨ ਹੁੰਦਾ ਹੈ ਸਕਸੈਸਫੁਲ ਹੋਣਾ ਚਾਹੀਦਾ, ਠੀਕ ਹੈ ਜੀ।
ਦੂਜੀ ਗੱਲ ਇਹ ਹੈ ਕਿ ਉਸ ਕੁੜੀ ਦਾ ਨੱਕ ਦਾ ਆਪਰੇਸ਼ਨ ਹੋਇਆ ਸੀ ਬਾਈ ਤਰੀਕ ਨੂੰ।
ਜੀ।
ਉਸ ਤੋਂ ਬਾਅਦ ਉਹ ਕੁੜੀ ਕਰੀਬ ਚੌਵੀ ਘੰਟੇ ਇੱਥੇ ਰਹੀ ਤੇ ਤੇਈ ਨੂੰ ਉਹਦੀ ਛੁੱਟੀ ਹੋ ਜਾਂਦੀ, ਠੀਕ ਹੈ। ਉਸ ਦੌਰਾਨ ਉਹ ਕਹਿੰਦੀ ਹੈ ਮੇਰੇ ਪੇਟ 'ਚ ਦਰਦ ਆ, ਅਸੀਂ ਉਹਦਾ ਸਕੈਨ ਕਰਾਉਂਦੇ ਹਾਂ, ਅਲਟਰਾਸਾਊਂਡ, ਉਹ ਨੋਰਮਲ ਆ, ਠੀਕ ਹੈ। ਅਸੀਂ ਛੁੱਟੀ ਵੇਲੇ ਉਹਨੂੰ ਸਾਰੀ ਤਸੱਲੀ ਦੇ ਨਾਲ ਛੁੱਟੀ ਦਿੰਦੇ ਹਾਂ। ਫਿਰ ਉਹ ਚੌਵੀ ਤਰੀਕ ਨੂੰ ਸਵੇਰੇ ਆਉਂਦੀ ਹੈ ਜੀ, ਮੇਰੇ ਲੱਤਾਂ 'ਚ ਮੈਨੂੰ ਕਮਜ਼ੋਰੀ ਮਹਿਸੂਸ ਹੋਈ। ਅਸੀਂ ਉਹਦੇ ਟੈਸਟ ਕਰਾਉਂਦੇ ਹਾਂ ਤਾਂ ਉਹਦੇ 'ਚ ਪੀਲੀਆ ਪਾਇਆ ਜਾਂਦਾ ਤੇ ਅਸੀਂ ਕੁਛ ਘੰਟੇ ਉਹਨੂੰ ਮੈਨੇਜ ਕਰਦੇ ਹਾਂ, ਦੋ ਤਿੰਨ ਘੰਟੇ ਜੋ ਸਾਡੀ ਮੈਡੀਕਲ ਲਾਈਨ ਕਹਿੰਦੀ ਹੈ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਰੈਫਰ ਕਰ ਦਿੰਦਾ ਕਿ ਹਾਇਰ ਸੈਂਟਰ 'ਚ। ਤੇ ਅੱਗੇ ਹਾਇਰ ਸੈਂਟਰ 'ਚ ਮੈਨੂੰ ਅੱਜ ਖਬਰ ਆਉਂਦੀ ਹੈ ਸਵੇਰੇ ਵੀ ਉਹਦੀ ਮੌਤ ਹੋ ਗਈ, ਜੋ ਬਹੁਤ ਮੰਦਭਾਗੀ ਘਟਨਾ, ਇਹ ਹੋਣਾ ਨਹੀਂ ਚਾਹੀਦਾ। ਇੱਕ ਡਾਕਟਰ ਕਦੇ ਨਹੀਂ ਚਾਹੁੰਦਾ ਕਿ ਉਹਦਾ ਪੇਸ਼ੈਂਟ ਲੂਜ਼ ਕਰੇ, ਠੀਕ ਹੈ ਨਾ ਜੀ, ਕਾਰਨ ਕੋਈ ਵੀ ਹੋਵੇ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੇਸ਼ੈਂਟ ਲੂਜ਼ ਕਰੇ।
Sir sir sir
ਜਿਹੜੀ ਇਹ ਪੀਲੀਏ ਦੀ ਤੁਸੀਂ ਅ, ਬਿਮਾਰੀ ਦੱਸ ਰਹੇ ਹੋ, ਜਿਹੜੀ ਪੀਲੀਏ ਦੀ ਸਮੱਸਿਆ ਦੱਸ ਰਹੇ ਹੋ, ਕਿ ਜਦੋਂ ਤੁਸੀਂ ਆਪਰੇਸ਼ਨ ਕੀਤਾ ਕਿ ਇਹ ਪੀਲੀਆ ਉਦੋਂ ਵੀ ਸੀਗਾ?
ਉਦੋਂ ਨਹੀਂ ਸੀਗੀ।
ਤੁਸੀਂ ਉਦੋਂ ਟੈਸਟ ਕਰਾਏ ਹੋਣਗੇ ਸਾਰੇ?
ਹਾਂਜੀ, ਉਦੋਂ ਨਹੀਂ ਸੀ।
ਸਰ ਅਹ ਯਾਨੀ ਕਿ ਬਾਈ ਤੋਂ ਲੈ ਕੇ ਬਾਈ, ਤੇਈ, ਚੌਵੀ
ਬਾਈ, ਤੇਈ, ਚੌਵੀ ਨੂੰ ਪੀਲੀਆ ਹੋਇਆ। ਜਦੋਂ ਚੌਵੀ ਨੂੰ ਮੇਰੇ ਕੋਲ ਐਡਮਿਟ ਹੋਏ ਨੇ ਸਵੇਰੇ ਵਿਦ ਕੰਪਲੇਂਟ ਕਿ ਮੇਰੇ ਲੱਤਾਂ 'ਚ ਕਮਜ਼ੋਰੀ ਹੋ ਰਹੀ ਹੈ, ਤਾਂ ਮੈਂ ਟੈਸਟ ਕਰਾਏ ਉਹਦੇ ਬੇਸਿਕ ਟੈਸਟ, ਉਹ ਪੀਲੀ ਪਈ ਸੀ ਉਸ ਟਾਈਮ।
ਸਰ, ਕਿੰਨੀ ਹਾਲਤ ਵਿੱਚ ਸੀ ਜਿਹੜਾ ਪੀਲੀਆ ਸੀ?
ਉਸ ਟਾਈਮ ਪੀਲੀਆ, ਅੱਖਾਂ ਪੀਲੀਆਂ ਸੀ ਜੀ।
ਸਰ, ਇਹ ਜਿਹੜੀ ਸਟੇਜ ਆਉਂਦੀ ਹੈ, ਇਹ ਜੇ ਆਪਾਂ ਬਾਈ ਤਰੀਕ ਦੇ ਟੈਸਟਾਂ ਤੋਂ ਕਰੀਏ ਤੇ ਹੁਣ ਤੱਕ ਦੀ ਕਰੀਏ ਤਾਂ ਇੰਨੇ ਚਿਰ ਤੇ ਇਨਕਰੀਜ਼ ਇੰਨਾ ਹੋ ਜਾਂਦਾ ਲੈਵਲ ਉਹਦਾ?
ਦੇਖੋ ਜੀ, ਇਹ ਪੀਲੀਆ ਇਨਕਰੀਜ਼ ਹੋਣ ਦੇ ਕਈ ਕਾਰਨ ਹੁੰਦੇ ਨੇ। ਕੋਈ ਡਰੱਗ ਰਿਐਕਸ਼ਨ ਹੋ ਗਿਆ ਉਹਨੂੰ, ਕੀ ਹੋਇਆ, ਵੈਸੇ ਯੰਗ ਪੇਸ਼ੈਂਟ ਦਾ ਇੱਦਾਂ ਹੁੰਦਾ ਨਹੀਂ, ਅਸੀਂ ਆਪਣੇ ਲਾਈਫ 'ਚ ਨਹੀਂ ਦੇਖਿਆ। ਕੋਈ ਡਰੱਗ ਰਿਐਕਸ਼ਨ ਕਰ ਗਈ ਹੋਵੇ, ਕੁਛ ਹੋ ਗਿਆ ਉਹਦਾ ਪੀਲੀਆ ਰੇਸ ਕਰਕੇ, ਤਾਂ ਕੁਛ ਕਹਿਣਾ ਮੁਸ਼ਕਿਲ ਹੈ। ਸਾਨੂੰ ਵੀ ਸਾਨੂੰ ਵੀ ਇੱਕ ਮੈਡੀਕਲ ਮਿਸਐਡਵੈਂਚਰ ਲੱਗ ਰਿਹਾ ਵੀ ਇੱਕ ਯੰਗ ਪੇਸ਼ੈਂਟ ਨਾਲ ਇੱਦਾਂ ਕਿਉਂ ਹੋਇਆ।
ਸਰ, ਕੀ ਡਰੱਗ ਜੀ ਸਰ, ਮੈਂ ਉਹੀ ਬੇਨਤੀ ਕਰ ਰਿਹਾ ਵੀ ਜਿਹੜਾ ਡਰੱਗ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਜਿਹੜੀਆਂ ਡਰੱਗ ਨੇ, ਕੀ ਉਹ ਆਪਰੇਸ਼ਨ ਦੇ ਦੌਰਾਨ ਕੋਈ ਐਸਾ ਹੋਇਆ ਕਿ ਉਹ
ਅਸੀਂ ਵੀ ਸਦਮੇ 'ਚ ਹਾਂ। ਆਪਰੇਸ਼ਨ ਦੌਰਾਨ ਤਾਂ ਠੀਕ ਸੀ ਜੀ ਉਹ ਉਹ ਆਫਟਰ ਆਪਰੇਸ਼ਨ ਚੌਵੀ ਆਵਰ ਦਾ ਡਿਸਚਾਰਜ ਹੋ ਕੇ ਆਪਣੀ ਸਹਿਮਤੀ ਨਾਲ ਘਰ ਗਏ ਨੇ।
ਜੀ।
ਨੱਕ ਦਾ ਆਪਰੇਸ਼ਨ ਹੋਇਆ ਸੀ, ਨੱਕ ਦੇ ਵਿੱਚੋਂ ਅਸੀਂ ਪੈਕ ਵੀ ਕੱਢਤੇ ਉਹਦੇ, ਠੀਕ ਹੈ, ਕੋਈ ਬਲੀਡਿੰਗ ਨਹੀਂ, ਕੁਛ ਨਹੀਂ। ਨੱਕ ਦਾ ਆਪਰੇਸ਼ਨ ਹੋਇਆ, ਵੱਧ ਤੋਂ ਵੱਧ ਆਪਾਂ ਇਹ ਸੋਚ ਸਕਦੇ ਵੀ ਇੱਥੋਂ ਕੁਛ ਰੇਸ਼ਾ ਆ ਰਿਹਾ, ਕੁਛ ਆ ਰਿਹਾ, ਬਿਲਕੁਲ ਸਹੀ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਜੋ ਉਹਦੀ ਮੈਡੀਕਲ ਕੰਡੀਸ਼ਨ ਹੋਈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਉਹਦਾ ਇਲਾਜ ਕੀਤਾ। ਉਹ ਇਲਾਜ ਮੈਂ ਦੋ ਤਿੰਨ ਘੰਟੇ ਕੀਤਾ, ਮੈਨੂੰ ਲੱਗਿਆ ਕਿ ਨਹੀਂ, ਇਹਨੂੰ ਆਈਸੀਯੂ ਕੇਅਰ ਦੀ ਲੋੜ ਹੈ, ਮੈਂ ਅੱਗੇ ਭੇਜ
ਉਹ ਪਰ ਪੇਸ਼ੈਂਟ ਦੇ ਜਿਹੜੇ ਘਰ ਵਾਲੇ ਨੇ, ਉਹ ਇਹ ਕਹਿ ਰਹੇ ਨੇ ਕਿ ਜਦੋਂ ਅਸੀਂ ਉੱਥੋਂ ਛੁੱਟੀ ਲੈ ਕੇ ਗਏ ਤਾਂ ਉਹਦੇ ਪ੍ਰੋਬਲਮ ਉਦੋਂ ਹੀ ਕ੍ਰੀਏਟ ਸੀ, ਤਾਂ ਸਾਨੂੰ ਕਿਹਾ ਕਿ ਤੂੰ ਛੁੱਟੀ ਲੈ ਕੇ ਘਰੇ ਚਲੇ ਜਾਓ, ਠੀਕ ਹੋ ਜਾਏਗੀ।
ਨਹੀਂ, ਉਸ ਟਾਈਮ ਪੇਸ਼ੈਂਟ ਬਿਲਕੁਲ ਠੀਕ ਸੀ, ਉਹਦੇ ਪੇਟ ਦਰਦ ਸੀਗਾ। ਪੇਟ ਦਰਦ ਕਰਕੇ ਮੈਂ ਸਕੈਨ ਕਰਾਇਆ ਉਹਦਾ, ਸਕੈਨ ਉਹਨਾਂ ਨੂੰ ਦਿਖਾਇਆ ਗਿਆ ਵੀ ਸਕੈਨ ਨੋਰਮਲ ਹੈ। ਪੇਟ ਦਰਦ ਕਹਿੰਦੀ ਸੀ ਉਹ, ਮੇਰਾ ਪੇਟ ਦਰਦ ਹੈ। ਮੈਂ ਕਿਹਾ ਦੇਖੋ ਜੀ, ਸਕੈਨ ਨੋਰਮਲ ਹੈ, ਤੁਸੀਂ ਘਰ ਜਾਓ।
ਸਰ, ਇਹਦਾ ਕਾਰਨ ਇਹ ਵੀ ਪੀਲੀਏ ਨਾਲ ਉਹਦੀ ਡੈਥ ਹੋਈ ਹੈ?
ਮੈਂ ਨਹੀਂ ਕਹਿ ਸਕਦਾ, ਇਹ ਮੈਡੀਕਲ ਬੋਰਡਸ, ਮੇਰੀ ਡਿਸਟ੍ਰਿਕਟ ਕਮੇਟੀ, ਮੇਰਾ honourable high court, supreme court ਜੱਜ ਕਰਨਗੇ ਵੀ ਕੀ ਗੱਲ।
ਕੀ ਜਦੋਂ ਤੁਸੀਂ ਨੱਕ ਦਾ ਆਪਰੇਸ਼ਨ ਕਰਦੇ ਹੋ, ਕੋਈ ਇਹੋ ਜਿਹੀ ਕੋਈ ਨਬਜ਼ ਜਾਂ ਕੋਈ ਇਹੋ ਜਿਹੀ ਨਸ ਹੁੰਦੀ ਹੈ ਕਿ ਜਿਹਦੇ ਨਾਲ ਕੋਈ ਇਹਦੇ ਨਾਲ ਡੇਂਜਰਸ ਤੁਹਾਡਾ ਕ੍ਰੀਏਟ ਹੋ?
ਨੱਕ ਦੇ ਆਪਰੇਸ਼ਨ ਦਾ।
ਡਾਕਟਰ ਸਾਹਿਬ, ਸਾਹਮਣੇ ਦੇਖ।
ਨੱਕ ਦੇ ਆਪਰੇਸ਼ਨ ਦਾ ਲਿਵਰ ਨਾਲ ਕੋਈ ਲਿੰਕ ਨਹੀਂ ਜੀ, ਠੀਕ ਹੈ। ਨੱਕ ਦੇ ਆਪਰੇਸ਼ਨ 'ਚ ਵੱਧ ਤੋਂ ਵੱਧ ਕੀ ਹੋਊਗਾ? ਖੂਨ ਵਗੂਗਾ। ਨੱਕ ਦਾ ਆਪਰੇਸ਼ਨ ਇੱਥੋਂ ਆਇਆ, ਬਲੀਡਿੰਗ ਹੋਊਗੀ, ਠੀਕ ਹੈ ਜੀ। ਉਹਦੇ ਨਾਲ ਲਿਵਰ ਦਾ ਕੋਈ ਲਿੰਕ ਨਹੀਂ। ਤੇ ਜੇ ਕੋਈ ਕਾਰਨ ਹੋਇਆ ਤਾਂ ਕੋਈ ਡਰੱਗ ਰਿਐਕਸ਼ਨ ਹੋਇਆ। ਡਰੱਗ ਰਿਐਕਸ਼ਨ ਇੱਕ ਮੈਡੀਕਲ ਲਾਈਨ ਦਾ ਕਾਮਨ ਕਾਜ਼ ਹੈ, ਕਾਮਨ ਕੰਪਲਿਕੇਸ਼ਨ ਹੈ, ਕਿਸੇ ਨੂੰ ਵੀ ਹੋ ਸਕਦੀ ਹੈ। ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਮਰੀਜ਼ ਦਾ ਜਾਣਾ ਮੇਰੇ ਲਈ ਬਹੁਤ ਵੱਡਾ ਸਦਮਾ, ਮਰੀਜ਼ ਜਾਣਾ ਨਹੀਂ ਚਾਹੀਦਾ।
ਸਰ, ਇੱਕ ਚੀਜ਼ ਇਹ ਹੁੰਦੀ ਹੈ, ਜਦੋਂ ਆਪਾਂ ਕਿਸੇ ਨੂੰ ਪੇਸ਼ੈਂਟ ਨੂੰ ਪੇਸ਼ੈਂਟ ਨੂੰ ਐਡਮਿਟ ਕਰਦੇ ਤਾਂ ਉਹਨੂੰ ਪੁੱਛਿਆ ਜਾਂਦਾ ਹੈ ਕਿ ਤੁਹਾਨੂੰ ਕਿਸ ਕਿਸ ਚੀਜ਼ ਤੋਂ ਐਲਰਜੀ ਹੈ, ਚਾਹੇ ਉਹ ਡਰੱਗ ਹੈ ਜਾਂ ਕੁਝ।
ਉਹ ਸਭ ਕੁਝ ਪੁੱਛਿਆ ਗਿਆ ਸੀ ਜੀ ਉਹਨੂੰ, ਕਿਹੜੀ ਡਰੱਗ ਕਿਸ ਤਰ੍ਹਾਂ ਐਲਰਜੀ ਕਰ ਦਿੰਦੀ ਹੈ, ਕਹਿਣਾ ਮੁਸ਼ਕਿਲ ਹੈ ਮੈਡੀਕਲ ਲਾਈਨ।